ਅੱਜ ਇੱਕ ਤਰੀਕ ਮਹੀਨਾ ਚੌਥਾ ਆਇਆ ਰਾਮਪੁਰਾ ਪਸ਼ੂ ਮੰਡੀ ਤੇ। ਜਿਹੜੇ ਭੈਣ ਭਰਾ ਵੀਡੀਓ ਨੂੰ ਪਹਿਲੀ ਵਾਰ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਣੇ ਰਹੋ ਮਾਲਵਾ ਬਲੌਗਰ YouTube channel ਨਾਲ ਤੇ ਕਮੈਂਟ ਜ਼ਰੂਰ ਕਰਿਆ ਕਰੋ। ਇਹਦੇ ਨਾਲ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਵੀ ਕਿਹੋ ਜਿਹੀ ਵੀਡੀਓ ਕਿਵੇਂ ਕਿਹੜੇ ਢੰਗ ਦੀ ਬਣਾਈਏ, ਕਿੰਨੀ ਕੁ ਘਾਟ ਬਾਅਦ, ਸਾਰੀ ਡਿਟੇਲ ਦੱਸਿਆ ਕਰੋ ਤੇ ਬਣੇ ਰਹੋ ਫਿਰ ਮਾਲਵਾ ਬਲੌਗਰ YouTube channel ਨਾਲ।
ਉਹ ਕਹਿੰਦਾ ਮੈਂ ਲੈਣੀ ਆ, ਉਹ ਕਹਿੰਦਾ ਮੈਂ ਲੈਣੀ ਆ। ਮੁੱਲ ਹੀ ਢਾਈ ਲੱਖ ਕਰਿਆ ਉਹਨੇ, ਦੋ ਪੈਂਤੀ ਲਾਈ ਜਾਂਦੇ ਆ, ਦੇਈ ਜਾਂਦੇ ਆ ਉਹਨੂੰ। ਮੈਨੂੰ ਦੇ ਮੇਰੀ ਹੋ ਗਈ, ਉਹ ਕਹਿੰਦਾ ਮੇਰੀ ਹੋ ਗਈ। ਕਮਾਲ ਆ ਦੇਖੋ ਬਾਈ ਯਾਰ, ਮੁੱਲ ਬੰਦੇ ਨੇ ਢਾਈ ਲੱਖ ਹੀ ਕਰਿਆ ਤੇ ਦੋ ਪੈਂਤੀ। ਲੈ ਵੀ ਪੂਰਾ ਢਾਈ ਮੰਗਿਆ, ਪੂਰਾ ਢਾਈ ਦੇਤਾ।
ਪੂਰੇ ਢਾਈ ਦੀ ਹੋ ਗਈ, ਪੂਰੇ ਢਾਈ ਦੀ।
ਪੂਰੇ ਢਾਈ ਦੀ ਹੋ ਗਈ, ਜਿੰਨੇ ਮੰਗੇ ਸੁਣੀ ਦੇਤੀ।
ਹੂੰ
ਪਹਿਲਾਂ ਪੈਂਤੀ ਹੋ ਗਿਆ, ਢਾਈ ਮੰਗੇ, ਢਾਈ ਦੇ ਸੌਦਾ ਹੋ ਗਿਆ। ਇਹ ਜਿਹੇ ਮੱਝਾਂ ਇਹ ਕੋਈ ਆਉਂਦੇ ਮੰਡੀ 'ਚ। ਆਹ
ਇੱਕ ਨਾ ਅੱਜ ਰਾਮਪੁਰਾ ਮੰਡੀ ਤੇ ਟੌਪ ਦਾ ਨਗੀਨਾ ਬਾਈ ਕੋਲੇ ਤੇ ਗੈਪ ਦੇਖੋ ਥਣਾਂ ਦੇ ਵਿੱਚ, ਚਾਰੇ ਥਣ ਤੇ ਚਾਰੇ ਗੈਪ ਵਾਲੇ ਤੇ ਫੇਸ ਕੁਆਲਿਟੀ ਕਰੋ ਇੱਕ ਵਾਰੀ ਚੈੱਕ ਕਰਮ ਵਾਲੀ ਦੀ। ਤੇ ਮੁੱਲ ਵੀ ਬਾਈ ਚੰਗਾ ਕਰਦਾ, ਹੌਲੀ ਤੋਰਨੀ ਬਸ, ਇੱਕ ਵਾਰੀ ਤੋਰਾ ਤਾਰਾ ਕਰਾ ਦਈਏ ਚੈੱਕ। ਤੇ ਲਓ ਜੀ, ਜ਼ਬਰਦਸਤ ਪਲੀ ਹੋਈ ਮੱਝ ਆ। ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ, ਮੋੜ ਲਿਆ। ਤੇ ਫੇਸ ਕਰੋ ਇੱਕ ਵਾਰੀ ਚੈੱਕ ਕਰਮ ਵਾਲੀ ਦਾ ਤੇ ਸਾਰੀ ਡਿਟੇਲ ਲਵਾਂਗੇ, ਕਿੰਨਾ ਦੁੱਧ ਤੇ ਕਿੰਨਾ ਰੇਟ, ਸਾਰੀ ਡਿਟੇਲ ਪੁੱਛ ਕੇ ਦੱਸੋ ਬਾਈ ਤੁਹਾਨੂੰ। ਸਤਿ ਸ੍ਰੀ ਅਕਾਲ ਬਾਈ, ਕਿਹੜਾ ਪਿੰਡ ਆਪਣਾ?
ਆਪਣਾ ਮੋੜ ਪਿੰਡ ਹੈ ਜੀ ਕੋਟਕਪੂਰੇ ਕੋਲ, ਜ਼ਿਲ੍ਹਾ ਫਰੀਦਕੋਟ।
ਕੋਟਕਪੂਰੇ ਕੋਲੇ, ਫਰੀਦਕੋਟ ਚ। ਅੱਛਾ, ਇਹ ਕਿੰਨੇ ਕਿੰਨੇ ਸੂਏ ਆ? ਪਹਿਲਾਂ ਤਾਂ ਇਹ ਸੂਏ ਦੱਸੋ।
ਇਹ ਬਾਈ ਜੀ ਦੂਜੇ ਸੂਏ ਹੈ।
ਦੂਜੇ ਸੂਏ ਆ, ਬੱਚਾ ਮਗਰ ਕੀ ਆ ਇਹਦੇ?
ਇਹਦੇ ਮਗਰ ਮੇਲ ਆ ਜੀ।
ਮੇਲ ਹੈ। ਅੱਛਾ, ਤੇ ਦੁੱਧ ਕਿੰਨਾ ਲੀਟਰ ਆ ਉਹਦੇ ਥੱਲੇ?
ਹੁਣ ਇਸ ਟਾਈਮ ਇਹਦੇ ਥੱਲੇ ਅਠਾਰਾਂ ਕਿਲੋ ਤੋਂ ਤਿਆਰ ਹੈ ਜੀ।
ਅਠਾਰਾਂ ਲੀਟਰ ਤਿਆਰ,
ਅਠਾਰਾਂ ਕਿਲੋ, ਪੰਦਰਾਂ ਦਿਨ ਹੋ ਗਏ ਸੂਈ ਨੂੰ, ਪੰਦਰਾਂ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ ਸੂਈ ਨੂੰ। ਤੇ ਰੇਟ ਕੀ ਕਰਦੇ ਹੋ?
ਇਹਦਾ ਤਿੰਨ ਸੱਤਰ ਮੁੱਲ ਆ ਜੀ।
ਤਿੰਨ ਸੱਤਰ ਰੇਟ। ਅੱਛਾ, ਤੇ ਮੋਬਾਈਲ ਨੰਬਰ?
ਅਠਾਨਵੇਂ ਸੱਤ ਸੌ ਚੁਰਾਸੀ ਪੰਦਰਾਂ ਸੱਤ ਸੌ ਪੰਦਰਾਂ ਜੀ।
ਹਾਂ, ਅੱਛਾ, ਇੱਕ ਵਾਰੀ ਫੇਰ ਬੋਲਿਓ।
ਅਠਾਨਵੇਂ ਸੱਤ ਸੌ ਚੁਰਾਸੀ ਪੰਦਰਾਂ ਸੱਤ ਸੌ ਪੰਦਰਾਂ ਜੀ।
ਤੇ ਮਾਨ ਤਾਨ ਹੋ ਜੂ ਵਿੱਚੋਂ?
ਹਾਂਜੀ, ਮਾਨ ਤਾਨ ਕਰਦੇ ਖੁੱਲ੍ਹਾ ਜੀ।
ਅੱਛਾ, ਖੁੱਲਾ, ਠੀਕ ਹੈ। ਲੈ ਆ ਲਓ ਜੀ, ਇੱਕ ਵਾਰੀ ਦੂਰੋਂ ਦਿਖਾ ਦਿਆਂ, ਬਿਲਕੁਲ ਜ਼ਬਰਦਸਤ ਝੋਟੀ ਹੈ। ਤੇ ਆ ਲਓ, ਠੰਡੀ ਸੀਲ ਹੈਗੀ। ਤੇ ਇੱਕ ਡੰਗ ਚੋਵੇ ਬੰਦਾ, ਦੋ ਡੰਗ ਚੋਵੇ, ਦੋ ਦਿਨ ਚੋਵੇ ਭਾਵੇਂ, ਕੋਈ ਗੱਲ ਨਹੀਂ।
ਤਾਂ ਦੋ ਡੰਗ ਜੋ ਵੀ ਭਲਾ ਦੋ ਦਿਨ ਚੋਵੇ ਜੀ।
ਠੀਕ ਹੈ, ਲੈ ਆ ਲਓ ਜੀ, ਹੋਰ ਨਗੀਨਾ ਦਿਖਾਉਣਾ ਇੱਥੇ ਬਾਈ ਕੋਲੇ ਸਿੱਖਿਆ ਵਾਲਿਆਂ ਕੋਲੇ, ਤੇ ਆਰਡਰ ਉਡਰ ਚੰਗਾ ਲੱਗਿਆ ਹੋਇਆ ਕਰਮ ਵਾਲੀ ਦੇ।
ਇਹ ਦੇਖਦੇ ਆ ਬਾਈਆਂ ਦੇ ਹਨਾ, ਇੱਕ ਹੋਰ ਨਗੀਨਾ ਝੋਟੀ ਦਿਖਾਉਣੇ ਆ। ਦੇਖੋ ਵੀ
ਚੱਲ ਬਈ, ਗੈਪ ਵਾਲਾ ਥਣ ਤੇ ਪੱਟ ਪੁੜੇ ਦੀ ਖੜਮੀ ਤੇ
ਪੈਠ ਪੁੜੇ ਦੀ ਖੜਮੀ, ਪੂਰਾ ਡਬਲ ਅੱਡ ਲੱਗਿਆ ਹੋਇਆ। ਲੈਣੇ ਡਿਟੇਲ ਬਾਈ ਕੀ ਮੁੱਲ ਕਰਦੇ ਆ, ਕਿੰਨਾ ਦੁੱਧ ਆ, ਕਿੰਨੇ ਸੂਆ।
ਜ਼ਬਰਦਸਤ ਕੱਦ ਕਾਠ, ਬਾਡੀ ਬਣਤਰ। ਤੇ ਆ ਲਓ ਜੀ, ਪੁੱਛਦੇ ਆ ਸਾਰੀ ਡਿਟੇਲ।
ਦੇਖੋ ਜ਼ਬਰਦਸਤ ਝੋਟੀ ਹੈਗੀ ਪੂਰੀ।
ਆ ਲਓ, ਕਿਵੇਂ ਸੂਏ ਤੇ ਕਿੰਨਾ ਦੁੱਧ ਤੇ ਕਿੰਨਾ ਰੇਟ, ਸਾਰੀ ਡਿਟੇਲ ਪੁੱਛਾਂਗੇ।
ਸਾਰੀ ਲੈਣੇ ਡਿਟੇਲ ਬਾਈ ਤੋਂ। ਦੀਆਂ ਟਾਵਰ ਉਹਦੀ ਝੋਟੀ ਸਵਾਉਣੀ ਆ।
ਆ ਲਓ,
ਦੇਖ
ਇੱਕ ਵਾਰੀ ਫੇਰ ਆਰਡਰ ਦਿਖਾ ਦਿਆਂ। ਨਾੜਾਂ ਬਣੀਆਂ ਹੋਈਆਂ ਦੁੱਧ ਵਾਲੀਆਂ।
ਕਰਦੇ ਆ ਬਾਈ ਨਾਲ ਗੱਲਬਾਤ ਇਹਦੇ ਨਾਲ।
ਸਾਰੀ ਗੱਲ ਪੁੱਛਦੇ ਆ ਬਾਈ ਤੋਂ ਡਿਟੇਲ। ਤੇਈ ਲੀਟਰ ਦੁੱਧ ਹੈ ਥੱਲੇ ਬਾਈ।
ਹਾਂਜੀ ਬਾਈ,
ਅੱਛਾ,
ਕਿੰਨੇ ਸੂਏ ਆ?
ਸੂਆ ਦੂਜਾ ਵੀਰੇ।
ਦੂਜੇ ਕੀ ਰੇਟ ਚ ਹੁਣ ਇਹ?
ਤੋਰੀ ਬਾਈ ਓਏ।
ਰੇਟ ਚ ਕੀ ਆ ਵੀਰੇ?
ਗਿਆਰਾਂ ਲੱਖ ਰੁਪਈਆ ਵੀਰੇ।
ਗਿਆਰਾਂ
ਗਿਆਰਾਂ ਲੱਖ ਰੁਪਿਆ ਰੇਟ ਬਾਈ ਦਾ ਕਰਦੇ ਆ ਮੁੱਲ ਇਹਦਾ। ਦੇਖੋ ਜੀ ਪੂਰੀ ਜ਼ਬਰਦਸਤ ਝੋਟੀ ਹੈਗੀ। ਦੇਖੋ
ਆ ਜੀ, ਗਿਆਰਾਂ ਲੱਖ ਰੇਟ ਤੇ ਜ਼ਬਰਦਸਤ ਕੱਦ ਕਾਠ ਦੀ ਹੈ।
ਦੁੱਧ ਪੁੱਛੀ, ਦੁੱਧ ਦੁੱਧ
ਹਾਂ, ਦੁੱਧ ਦੁੱਧ ਕਿੰਨਾ ਦੱਸਿਆ ਜੀ ਵੀਰੇ?
ਤੇਈ ਕਿਲੋ ਆ ਬਾਈ।
ਤੇਈ ਕਿਲੋ ਦੁੱਧ।
ਤੇਈ ਕਿਲੋ ਦੁੱਧ ਆਦਾ ਜੀ ਬਾਈ।
ਦੇਖੋ
ਪੈਂਹਠ ਇੰਚ ਕਾ ਦੇਗਾ।
ਠੀਕ, ਤੇ ਮੋਬਾਈਲ ਨੰਬਰ ਬੋਲ ਦੇ ਆਪਣੇ, ਬੋਲ ਦੇ।
ਕਾਲੇ
ਅੱਛਾ,
ਪੰਦਰਾਂ ਲੱਖ ਬਾਈ, ਛੇ ਤਰੀਕ ਨੂੰ ਦਿਨ ਪੂਰੇ ਹੋਣਗੇ।
ਇੱਕ ਹੋਰ ਦਿਖਾ ਦੇ।
ਪੱਚੀ ਲੀਟਰ ਦੁੱਧ
ਪੰਦਰਾਂ ਲੱਖ।
ਛੇ ਤਰੀਕ ਨੂੰ ਪੱਚੀ ਲੀਟਰ ਦੁੱਧ, ਛੇ ਤਰੀਕ ਨੂੰ
ਕੱਢਿਆ ਬਾਈ। ਹਾਂ ਜੀ ਹਾਂ, ਗਰੰਟੀ ਹੈ।
ਤੋਰੀ ਬਾਈ, ਤੋਰੀ ਮੜਾ ਜਿਹਾ ਤੋਰੀ, ਖੋਲ ਕੇ ਤੋਰੀ।
ਦਿਨ ਪੂਰੇ ਹੋ ਜਾਣਗੇ। ਠੀਕ ਹੈ, ਲੈ ਤੋਰ ਬਾਈ ਇੱਕ ਵਾਰੀ।
ਲਓ ਵੀ ਮਿੱਤਰੋ, ਪੰਦਰਾਂ ਲੱਖ ਬਾਈ ਰੇਟ ਮੰਗਦਾਗਾ ਝੋਟੀ ਦਾ।
ਤੇ ਚਲੋ
ਤੁਰਦੀ ਨੂੰ ਚੈੱਕ ਕਰ ਲਿਓ। ਦੇਖੋ ਜੀ ਫੁਲਕਾਰੀ ਫੁਲਕੂਰੀ ਪਾਈ ਆ ਤੇ ਹਜੇ ਕੱਚੀ ਆ।
ਆ ਲਓ ਜੀ,
ਦਿਨ ਲੈਂਦੀ ਆ ਬਾਈ ਤੋਂ ਪੁੱਛਾਂ ਵੀ ਕਹਿ ਕੁ ਦਿਨ ਲੈਂਦੀ ਆ ਤੇ ਕਿੰਨਾ ਦੁੱਧ ਪਾਊਗੀ, ਕਿੰਨੇ ਸੂਏ ਸੂਣਾ ਇਹਨੇ, ਸਾਰੀ ਡਿਟੇਲ ਲਵਾਂਗੇ।
ਕੁਛ ਕੁ ਦਿਨ
ਰੇਟ ਬਾਈ ਕਰਦਾ ਪੰਦਰਾਂ ਲੱਖ। ਪੰਦਰਾਂ।
ਆ ਲਓ ਜੀ,
ਦੇਖੋ ਝੋਟੀ ਆ ਨਾ ਜ਼ਬਰਦਸਤ
ਫੇਸ ਪੁੱਛ ਕਰੋ ਚੈੱਕ ਇੱਕ ਵਾਰੀ, ਤੇ ਇੱਕ ਵਾਰੀ ਆਰਡਰ ਚੈੱਕ ਕਰਵਾ ਦੇ।
ਬਾਹਰ ਖੇੜਾ ਆ। ਤੇ ਡਿਟੇਲ ਲੈਣੇ ਆ ਬਾਈ ਤੋਂ ਵੀ ਕੀ ਕਾਰਨ ਆ ਜਿਹੜਾ ਇਹਦਾ ਪੰਦਰਾਂ ਲੱਖ ਰੁਪਇਆ ਕਿਉਂ ਮੰਗਦਾ, ਕੀ ਇਹ ਚ ਖਾਸੀਅਤ ਆ, ਸਾਰੀ ਡਿਟੇਲ ਲਵਾਂਗੇ।
ਆ ਦੇ ਦੇ ਫੁਲਕਾਰੀ ਇਹਦੇ
ਬਣੇ ਰਹੋ ਲਾਸਟ ਤੱਕ। ਤੇ ਆਜੋ ਫਿਰ ਬਾਈ ਨਾਲ ਆਪਾਂ ਕਰਦੇ ਆ ਗੱਲਬਾਤ, ਸਾਰੀ ਡਿਟੇਲ ਲੈਣੇ ਆ ਵੀ ਜਿਹੜਾ ਪੰਦਰਾਂ ਲੱਖ ਮੁੱਲ ਕਰਦਾ ਵੀ ਕੀ ਖਾਸੀਅਤ ਆ ਇਹ 'ਚ ਹਨਾ।
ਤੇ ਐਡੀ ਕੀ ਖਾਸੀਅਤ ਹੈ, ਕੀ ਇਹਦੀ ਨਸਲ ਹੈ, ਕੋਈ ਸਰੀਰ ਹੈ, ਕੋਈ ਪਿੰਡ ਹੈ?
ਮੱਝ ਦੇ ਵਿੱਚ ਜਿਹੜੀ ਸੂਣਾ ਇਹਨੇ ਮੱਝ ਨੇ ਹਜੇ ਕੱਚੀ ਆ, ਚੰਗੇ ਦੁੱਧ ਰਿਕਾਰਡ ਵਾਲੀ ਹੋਊ ਫੇਰ ਹੀ ਬਾਈ ਜਿਹੜਾ ਇੰਨਾ ਰੁਪਿਆ
ਹੂੰ ਕੈ ਤਰੀਕ ਨੂੰ ਦਿਨ ਪੂਰੇ ਹੋਣੇ ਆ ਬਾਈ ਕਹਿੰਦਾ ਸੀ?
ਛੇ ਤਰੀਕ ਨੂੰ
ਛੇ ਤਰੀਕ ਨੂੰ, ਮਤਲਬ ਸੀਦ ਨਹੀਂ ਰਹਿ ਗਏ,
ਮੰਗਦਾ ਗਾ ਹਨਾ। ਸਾਰੀ ਡਿਟੇਲ ਲੈਣੇ ਆ। ਛੇ ਦਿਨ ਰਹਿ ਗਏ ਇਹਦੇ ਸੂਣ ਦੇ,
ਛੇ ਤੋਂ ਉੱਪਰ ਦਸ ਪੰਜ ਚਾਰ ਪੰਜ ਸੱਤ ਦਿਨ ਉੱਪਰ
ਪੰਜ ਚਾਰ ਦਿਨ
ਪੰਜ ਚਾਰ ਦਿਨ
ਕੱਢਿਆ ਬਾਈ।
ਉੱਤੇ ਲੈ ਜਾਓ ਨਾ ਬਾਈ।
ਉੱਤੇ ਲੈ ਜਾਓ।
ਹਾਂ, ਤੀਜੇ ਸੂਏ ਜੀ ਬਾਈ, ਸਦਾਣੀ ਪਿੰਡ ਹੈ ਬਾਈ, ਹਰਿਆਣੇ ਤੋਂ।
ਹਾਂ, ਤੇ ਪਿੰਡ ਕਿਹੜਾ ਆਪਣਾ? ਅੱਛਾ, ਹਰਿਆਣੇ ਚੋਂ।
ਹਰਿਆਣੇ ਤੋਂ ਆ, ਹਰਿਆਣੇ ਵਾਲੀ ਝੋਟੀ ਆ।
ਅੱਛਾ,
ਹਾਂ ਜੀ, ਤੀਜੇ ਸੂਏ ਜੀ ਬਾਈ।
ਕਿੰਨੇ ਸੂਏ ਸੂਣਾ ਬਾਈ ਇਹਨੇ? ਤੀਜੇ ਸੂਏ।
ਤੀਜੇ ਸੂਏ।
ਹਾਂ,
ਬਾਈ ਐਂ ਦੱਸ ਵੀ ਰੇਟ ਤੁਸੀਂ ਪੰਦਰਾਂ ਲੱਖ ਕਰੀ ਜਾਂਦੇ ਹੋ ਇਹਦਾ, ਵੀ ਇਹ ਚ ਖਾਸੀਅਤ ਕੀ ਆ ਪੰਦਰਾਂ ਲੱਖ ਦੀ?
ਹਜੇ ਪੱਚੀ ਲੀਟਰ ਬਾਈ ਠੰਡਾ ਦੁੱਧ ਕੱਢਿਆ, ਗਰੰਟੀ ਹੈ।
ਪਹਿਲਾਂ ਕੱਢਿਆ ਪੱਚੀ ਲੀਟਰ।
ਹਾਂ ਕੱਢਿਆ। ਹਾਂ
ਲੈ ਵੀ ਦੋਸਤੋ ਤੁਹਾਨੂੰ ਮੈਂ ਦੱਸਿਆ ਵੀ ਕੋਈ ਖਾਸੀਅਤ ਹੋਊ ਨਾ, ਜਿਹੜਾ ਪੱਚੀ ਲੀਟਰ ਬਾਈ ਦੂਜੇ ਸੂਏ ਕੱਢਿਆ ਨੇ।
ਹਾਂ, ਦੁੱਧ ਤਾਂ ਨਹੀਂ ਵੱਧਦੀ, ਅੱਠਵੇਂ ਮਹੀਨੇ ਮੈਂ ਵੱਜਾ ਹੀ ਹੈ ਬਾਈ ਆਪ, ਅੱਠ ਲੀਟਰ
ਠੀਕ
ਹੂੰ, ਅੱਛਾ,
ਦੁੱਧ ਪੈ ਤਾਂ ਉਹ ਵੀ।
ਠੀਕ ਆ, ਠੀਕ ਆ,
ਹਾਂ, ਜਮਾ ਠੰਡੀ ਮਿਲਿਆ।
ਹਾਂ,
ਠੀਕ ਆ, ਠੀਕ ਆ। ਪੱਚੀ ਲੀਟਰ। ਤੇ ਬਾਈ ਕੀ ਉਮੀਦ ਰਹੂ ਐਤਕੀ ਇਹਦੇ ਤੀਜੇ ਸੂਏ ਦੀ?
उम्मीद है कि छब्बीस सताईस लीटर। हाँ,
ਛੱਬੀ ਸਤਾਈ ਲੀਟਰ। ਠੀਕ ਆ। ਜੇ ਕੋਈ
पहला सुआ इसमें इक्कीस लीटर दूध दिया था, दूसरा सुआ इसमें चौबीस पच्चीस लीटर ठंडा दूध दिया है भाई।
ਠੀਕ, ਹਰਿਆਣੇ ਲਈ ਝੋਟੀਆਂ ਸਾਰੀਆਂ ਆਪਣੀਆਂ
ਅੱਛਾ,
हाँ, रहने।
ਹਨਾ। ਠੀਕ ਆ। ਤੇ ਬਈ ਜੇ ਕਿਸੇ ਭਰਾ ਨੇ ਲੈਣੀ ਹੋਵੇ, ਨੰਬਰ ਬੋਲ ਦਿਓ ਆਪਣਾ।
सतानवे दो सौ नड़िनवे जीरो अठासी अस्सी,
ਸਤਾਨਵੇਂ ਦੋ ਸੌ ਨੜਿਨਵੇਂ ਜ਼ੀਰੋ
जीरो अठासी अस्सी।
ਤੇ ਪਿੰਡ ਕਿਹੜਾ?
ਅਠਾਸੀ ਅੱਸੀ,
सुधानी,
ਸੁਧਾਣੀ, ਜ਼ਿਲ੍ਹਾ
ਸਿਧਾਣੀ, ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
जिला फतेहाबाद।
ਫਤਿਹਾਬਾਦ ਆ।
ਫਤਿਹਾਬਾਦ।
ਠੀਕ ਆ। ਲੈ ਵੀ ਬਾਈ ਕਹਿੰਦਾ ਪੱਚੀ ਲੀਟਰ ਦੂਜੇ ਸੂਏ ਦੁੱਧ ਕੱਢਿਆ ਗਾ, ਇਹਦੀ ਛੱਬੀ ਸਤਾਈ ਦੀ ਉਮੀਦ ਰਹੂਗੀ।
ਇੱਕ ਵਾਰੀ ਨੇੜੇ ਹੋ ਕੇ ਫੇਰ ਦਿਖਾ ਦੇ। ਇਹ ਆ ਲਓ ਜੀ, ਤੇ ਆ ਫੇਸ ਆ।
ਬਾਈ ਮਾਨਤਾਨ ਕਿੰਨਾ ਕੁ ਹੋ ਜੂ ਵਿੱਚੋਂ?
मानदान मौके दे दे।
ਮਾਨਤਾਨ ਮੌਕੇ ਤੇ ਹੋ ਜੂ। ਹੋਰ ਵੀ ਆਪਣੇ ਕੋਲ ਚੰਗੇ ਪਸ਼ੂ ਹੁੰਦੇ ਆ ਘਰੇ?
हाँ हाँ, टॉप टॉप
ਠੀਕ ਆ। ਜੇ ਲੈ ਵੀ ਕਿਸੇ ਭਰਾ ਨੇ ਹਰਿਆਣੇ ਵਾਲੀਆਂ ਝੋਟੀਆਂ ਖਰੀਦਣੀਆਂ ਤਾਂ ਬਾਈ ਨਾਲ ਸੰਪਰਕ ਕਰ ਲਿਓ। ਜੇ ਕਿਸੇ ਭਰਾ ਨੇ ਆਹ ਝੋਟੀ ਖਰੀਦਣੀਆਂ ਤਾਂ ਵੀ ਬਾਈ ਨਾਲ ਸੰਪਰਕ ਕਰ ਲਿਓ। ਚੰਗੇ ਪਸ਼ੂ ਖਰੀਦਣੇ ਜਿਹੜੇ ਭਰਾ ਕਹਿੰਦੇ ਹਰਿਆਣੇ ਵਾਲੀਆਂ ਝੋਟੀਆਂ ਚਾਹੀਦੀਆਂ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋਗੇ। ਫਤਿਹਾਬਾਦ ਹਰਿਆਣੇ ਤੋਂ ਬਾਈ ਜਿਹੜਾ ਝੋਟੀਆਂ ਲੈ ਕੇ।
ਇਸ ਬਾਈ ਕੋਲ ਤਿੰਨ ਨਗ ਨੇਗੇ ਤੇ ਕੱਲੀ ਕੱਲੀ
ਬੋਡੀ ਬੂਡੀ ਬਹੁਤ ਸੋਹਣੀ। ਥਣ ਹਵਾਨਾ ਆਪਾਂ ਤੁਹਾਨੂੰ ਕੋਲੋਂ ਚੈੱਕ ਕਰਾ ਦਾਂਗੇ, ਪੂਰੀ ਤਸੱਲੀ ਚੈੱਕ ਕਰ ਲਓ ਨਾ, ਫੇਸ ਫੂਸ ਕੁਆਲਿਟੀ ਤੇ ਬਾਡੀ ਬਣਤਰ ਬਹੁਤ ਸੋਹਣੀ ਹੈਗੀ ਆ।
ਕੱਲੀ ਕੱਲੀ ਤੋਰ ਕੇ ਦਿਖਾਵਾਂਗੇ। ਤੇ ਇੱਕ ਵਾਰੀ ਆਰਡਰ ਉਡਰ ਕਰੋ ਚੈੱਕ, ਤੇ
ਤੇ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ
ਸਾਰੀ ਡਿਟੇਲ ਪੁੱਛਾਂਗੇ ਤੇ ਕਿੰਨਾ ਦੁੱਧ, ਤੇ ਇੱਕ ਵਾਰੀ ਆਰਡਰ ਚੈੱਕ ਕਰਵਾ ਦਿਓ। ਆ ਲਓ, ਇੱਕ ਵਾਰੀ ਫੇਸ ਚੈੱਕ ਕਰ ਲਓ ਬਾਈ। ਇਹ ਇੱਕ ਮਿੰਟ, ਇਹ ਆ ਲਓ ਜੀ। ਤੇ ਡਿਟੇਲ ਪੁੱਛਦੇ ਆ ਸਾਰੀ ਵੀ ਕਿੰਨਾ ਦੁੱਧ, ਕਿੰਨਾ ਪੈਸਾ,
ਸਾਰੀ ਡਿਟੇਲ ਲਵਾਂਗੇ। ਥਣ ਹਵਾਨਾ ਤੁਸੀਂ ਇਧਰੋਂ ਸਾਈਡ ਤੋਂ ਜਿਹੜਾ ਚੈੱਕ ਕਰ ਸਕਦੇ ਹੋ, ਝੋਟੀ ਦਾ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ। ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈਣੇ। ਬਾਈ ਦੂਜੀ ਵੀ ਆਪਣੀ ਆ, ਤੋਰ ਦਿਓ ਵੀ ਤੋਰ।
ਹਾਂਜੀ, ਉਹ ਵੀ
ਉਹ ਵੀ ਤੋਰ ਦੇ।
ਲੈ ਵੀ ਦੂਜੇ ਨੰਬਰ ਆਈ ਤੋਰ ਕੇ ਦਿਖਾਉਣਾ ਤੁਹਾਨੂੰ।
ਤੇ ਦੂਜੇ ਨਗ
ਡਿਟੇਲ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਤੁਹਾਨੂੰ ਬਾਈ ਤੋਂ ਆਪਾਂ ਵਪਾਰ ਦਾ ਕੰਮ ਹੋਇਆ ਨਾ, ਬਾਈ ਦਾ ਵਪਾਰ ਦਾ ਕੰਮ ਆ, ਤੇ ਤੋਰ ਕੇ ਦਿਖਾਉਣਾ ਕਿਸੇ ਵੀ ਘਰੋਂ ਤੁਸੀਂ ਜਾ ਕੇ ਲਿਆ ਸਕਦੇ ਹੋ।
ਇਹ ਆ ਲਓ ਜੀ, ਆਰਡਰ ਉਡਰ ਕਰੋ ਚੈੱਕ, ਇੱਕ ਵਾਰੀ ਫੇਸ ਕਰ ਲਓ ਕਰਮਾਲੀ ਦਾ ਚੈੱਕ, ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ।
ਪਿੰਡ ਤੇ ਜ਼ਿਲ੍ਹਾ ਤੁਹਾਨੂੰ ਸਾਰਾ ਪੁੱਛ ਕੇ ਦੇਵਾਂਗੇ ਨਾ, ਨੰਬਰ ਨੰਬਰ ਲੈ ਕੇ ਦੇਵਾਂਗੇ। ਆਹ ਦੂਜੇ ਨੰਬਰ ਆਈ ਝੋਟੀ ਹੈਗੀ, ਦੇਖੋ ਜਿਹੜਾ ਬੋਡੀ ਬਣਤਰ ਦੀ ਇਹ ਵੀ ਬਹੁਤ ਸੋਹਣੀ ਫੇਸ ਕੁਆਲਿਟੀ ਤੇ ਡਿਟੇਲ ਲੈਣਾ ਬਾਈ ਕਿਉਂਕਿ ਮੰਡੀ ਤੇ ਜਿਹੜੇ ਰੇਟ ਬਾਈਆਂ ਨੇ ਕਰਨੇ ਹੁੰਦੇ ਹੈਗੇ, ਮੰਡੀ ਕੋਈ ਨਹੀਂ ਦਿੰਦਾਗਾ।
ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ। ਇਹ ਆਓ ਜੀ, ਬਹੁਤ ਰੱਖੀ ਮੱਝ ਹੈਗੀ, ਇਹਦੀ ਡਿਟੇਲ ਪੁੱਛਾਂਗੇ ਵੀ ਕਿੰਨਾ ਪੈਸਾ, ਕਿੰਨਾ ਦੁੱਧ। ਤੇ ਆਓ ਦੇਖੋ,
ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ। ਤੇ ਥਣ ਹਵਾਨੇ ਇਹਨੂੰ ਵੀ ਆਰਡਰ ਬਹੁਤ ਸੋਹਣਾ ਲੱਗਿਆ ਹੋਇਆ ਝੋਟੀ ਨੂੰ। ਤੇ ਲੈਣੇ ਬਾਈ ਤੋਂ ਜਾਣਕਾਰੀ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਆ ਬਾਈ ਦਾ?
ਪਿੰਡ ਕਾਨੇ ਗਏ।
ਕਾਨੇ ਕੇ ਧਨੌਲੇ ਕੋਲੇ ਰਹਿ ਜਾਂਦਾ ਹਨਾ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ ਹਾਂਜੀ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ। ਆਪਣਾ ਵਪਾਰ ਦਾ ਕੰਮ ਆ।
ਹਾਂਜੀ, ਪਾ ਪਸ਼ੂ ਹੁੰਦੇ ਜੀ ਅੱਠ ਨੌ ਮੈਸਾਂ।
ਕਿੰਨੇ ਕੁ ਪਸ਼ੂ ਹੁੰਦੇ ਬਾਈ ਪਹਿਲਾਂ ਤਾਂ ਇਹ ਦੱਸ। ਅੱਠ ਨੌ ਆਪਣੇ ਕੋਲੇ ਹਰ ਵਕਤ ਹੁੰਦੇ ਆ। ਅੱਜ ਦੋ ਲੈ ਕੇ ਆਏ ਮੰਡੀ ਤੇ, ਇੱਕ ਤੀਜੀ ਉਹ ਆ ਗਈ।
ਇਹ ਤਿੰਨ ਇੱਕ ਝੋਟੀ ਹੋ ਰਹੀ।
ਠੀਕ ਆ ਬਾਈ, ਜਿਹੜੀ ਪਹਿਲੇ ਨੰਬਰ ਤੇ ਤੋਰੀ ਆਪਾਂ ਇਹ, ਇਹਦੀ ਕੀ ਡਿਟੇਲ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ ਗਈ।
ਹਾਂ, ਬਾਰਾਂ ਤੇਰਾਂ ਦਿਨਾਂ ਦੀ ਸੂਈ ਆ।
ਠੀਕ ਆ।
ਹਾਂਜੀ, ਦੁੱਧ ਹੈਗਾ ਸੋਲਾਂ ਕਿੱਲੋ ਇਹਦੇ।
ਤੇ ਬੱਚਾ ਕੀ ਹੈ?
ਸੋਲਾਂ ਕਿਲੋ,
ਬੱਚਾ ਕੱਟਾ ਜੀ।
ਕੱਟਾ ਹੈ।
ਮਗਰ ਕੱਟਾ ਗਾ।
ਹਾਂਜੀ।
ਤੇ ਰੇਟ ਦੀ ਗੱਲ ਆ ਜਾਂਦੀ ਬਾਈ, ਮੰਡੀ ਤੇ ਕੀ ਰੱਖਿਆ ਇੱਥੇ?
ਰੇਟ ਇਹਦਾ ਦੋ ਸੱਤਰ ਹੈ ਜੀ।
ਦੋ ਸੱਤਰ ਆ ਗਏ, ਕਿਉਂਕਿ ਰੇਟ ਤਾਂ ਕਰਨੇ ਪੈਂਦੇ ਆ ਹਨਾ।
ਹਾਂਜੀ ਹਾਂਜੀ।
ਬਾਕੀ ਫੋਨ ਤੇ ਗੱਲਬਾਤ ਹੋ ਜਾਣਾ ਰੇਟ ਦੀ ਕਨਫਰਮ ਆ।
ਹਾਂ ਹਾਂ, ਬਸ ਹਾਂਜੀ ਹਾਂਜੀ।
ਠੀਕ ਆ। ਸੋਲਾਂ ਕਿਲੋ ਦੁੱਧ ਹੈਗਾ।
ਹਾਂ, ਮਿਣਤੀ ਜੀ।
ਘਰੋਂ ਜੇ ਕੋਈ ਵੀਡੀਓ ਦੇਖ ਕੇ ਘਰੇ ਜਾਂਦਾ ਕੋਈ ਤਸੱਲੀ ਨਾਲ ਚਵਾ ਕੇ ਦੋ ਡੰਗ ਹਨਾ।
ਹਾਂ ਹਾਂ ਬਈ, ਚਵਾ ਕੇ ਚਵਾ ਕੇ ਦੇਵਾਂਗੇ ਫਿਰ।
ਤੇ ਬਾਈ ਜਿਹੜੀ ਇਹ ਦੂਜੇ ਨੰਬਰ ਤੇ ਤੋਰੀ ਹੈਗੀ, ਇਹ ਕਿਵੇਂ?
ਹਾਂਜੀ। ਇਹ ਵੀ ਦੂਜਾ ਸੂਆ ਜੀ।
ਠੀਕ ਆ। ਇਹਨੂੰ ਕਹਿ ਅੱਠ ਨੌ ਦਿਨ।
ਇਹਨੂੰ ਸੂਈ ਨੂੰ ਹੋ ਗਿਆ ਅੱਠ ਨੌ ਦਿਨ।
ਬੱਚਾ ਇਹਦੇ ਮਾਰ ਵੀ ਕੱਟਾ ਹੈ ਕੱਟੀ।
ਹਾਂ, ਇਹਦੇ ਮਗਰ ਵੀ ਕੱਟਾ ਜੀ।
ਠੀਕ ਆ। ਤੇ ਇਹਦੇ ਤੋਂ ਦੁੱਧ ਕਿੰਨਾ ਗਾ?
ਇਹਦੇ ਥੱਲੇ ਦੁੱਧ ਪੰਦਰਾਂ ਕਿੱਲੋ ਜੀ।
ਪੰਦਰਾਂ ਕਿਲੋ। ਠੀਕ ਆ। ਤੇ ਇਹਦਾ ਕੀ ਰੇਟ ਰੱਖਦਾ ਬਈ ਮੰਡੀ ਤੇ?
ਇਹਦਾ ਦੋ ਤੀਹ ਹੈ ਜੀ।
ਦੋ ਲੱਖ ਤੀਹ ਹਜ਼ਾਰ।
ਠੀਕ ਆ। ਲੈ ਵੀ ਦੋਸਤੋ, ਜਿਹੜੇ ਰੇਟ ਕਰਨੇ ਪੈਂਦੇ ਆ, ਵਪਾਰ ਦਾ ਕੰਮ ਆ ਬਾਈ। ਅੱਠ ਨੌ ਪਸ਼ੂ ਹੁੰਦੇ ਆਪਣੇ ਕੋਲ ਹਰ ਵਕਤ।
ਹਾਂਜੀ ਹਾਂਜੀ, ਉਹ ਝੋਟੀ ਵੀ ਤੋੜ ਦਾਂਗੇ।
ਹਾਂ, ਉਹ ਵੀ ਤੋਰਦੇ। ਲੈ ਵੀ ਤੀਜੇ ਨੰਬਰ ਇਹ ਵੀ ਤੋਰਦੇ ਆ।
ਲੈ ਵੀ ਇੱਕ ਵਾਰੀ
ਰੇਟ ਜਿਹੜੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਕਰਨੇ ਪੈਂਦੇ ਆ ਮੰਡੀ ਤੇ, ਕਨਫਰਮ ਰੇਟ ਨਹੀਂ ਹੁੰਦੇ ਇਹ ਹਨਾ, ਰੇਟ ਕਰਨੇ ਪੈਂਦੇ ਹੈਗੇ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰ ਲਿਓ ਬਾਈ ਨਾਲ। ਤੇ ਆਹ ਤੀਜੇ ਨੰਬਰ ਆਈ ਝੋਟੀ ਆ, ਦੇਖੋ ਤੁਸੀਂ। ਪਹਿਲੇ ਸੂਏ ਬਾਈ ਇਹ?
ਇਹ ਨਹੀਂ, ਦੂਜਾ ਸੂਆ ਜੀ।
ਦੂਜਾ ਸੂਆ ਵੀ। ਤੇ ਇਹ ਝੋਟੀ ਬਹੁਤ ਸੋਹਣੀ ਆ, ਦੇਖੋ ਤੁਸੀਂ ਨਾ, ਆਰਡਰ ਆਰਡਰ ਦੀ ਬਹੁਤ ਸਾਫ਼ ਆ ਗਈ। ਤੇ ਥਣ ਹਵਾਨਾ ਆਪਾਂ ਤੁਹਾਨੂੰ ਕੋਲੋਂ ਖੜੀ।
ਮੂੰਹ ਵੀ।
ਠੀਕ ਆ। ਤੇ ਦੇਖੋ ਤੁਸੀਂ ਸਿੰਗਾਂ ਸੁੰਗਾਂ ਦੀ ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ, ਕੁੰਡੇ ਸਿੰਗਾਂ ਦੀ ਝੋਟੀ ਆ, ਦੇਖੋ ਤੁਸੀਂ ਹਨਾ। ਤੇ ਲੈਣੇ ਆ ਡਿਟੇਲ ਤੋਂ ਬਾਈ ਤੋਂ ਇਹਦੀ ਵੀ। ਦੇਖੋ ਤੁਸੀਂ ਥਣ ਹਵਾਨਾ, ਚਾਰੇ ਥਣ ਇੱਕੋ ਜਿਹਾ ਮੁੱਠੀ ਵਾਲੇ ਦੇਖੋ। ਤੇ ਨਾੜਾਂ ਨੂੜਾਂ ਥਣਾਂ ਤੇ ਦੇਖੋ ਤੁਸੀਂ, ਆਰਡਰ ਤੇ ਬਹੁਤ ਸੋਹਣੇ ਲੱਗੇ ਹੋਈਆਂ ਨਾ, ਉੱਭਰ ਕੇ ਆਈਆਂ। ਚੰਗੇ ਦੁੱਧ ਵਾਲੀ ਆ ਵੀ, ਚੰਗਾ ਦੁੱਧ ਪਾ ਜੂਗੀ। ਬਾਈ, ਇਹਦੀ ਕੀ ਡਿਟੇਲ ਆ?
ਇਹ ਬਈ ਦੂਜਾ ਸੂਆ, ਇਹਨੂੰ ਸੂਈ ਨੂੰ ਹੋ ਗਏ ਹੋਣਗੇ ਚੌਦਾਂ ਪੰਦਰਾਂ ਦਿਨ।
ਠੀਕ ਆ ਜੀ। ਠੀਕ ਆ। ਦੁੱਧ
ਹਾਂ, ਦੁੱਧ ਇਹਦੇ ਥੱਲੇ ਹੈਗਾ ਚੌਦਾਂ ਕਿਲੋ ਜਮਾ ਕੰਡੇ ਦਾ। ਹਾਂਜੀ ਹਾਂ,
ਚੌਦਾਂ ਕਿਲੋ ਕੰਡੇ ਵਾਲਾ। ਠੀਕ ਆ। ਤੇ ਰੇਟ ਇਹਦਾ ਬਾਈ?
ਰੇਟ ਇਹਦਾ ਇੱਕ ਸੱਤਰ ਹੈ ਜੀ।
ਇੱਕ ਸੱਤਰ।
ਹਾਂਜੀ
ਮੰਨ ਲਓ ਵੀ ਮੰਡੀ ਵਾਲੇ ਰੇਟ ਆਏ ਹਨਾ।
ਹਾਂਜੀ ਹਾਂ, ਮੰਡੀ ਦਾ ਰੇਟ ਹੈ ਜੀ ਮੈਂ।
ਠੀਕ ਆ, ਠੀਕ ਆ। ਬਾਕੀ ਫੋਨ ਤੇ ਗੱਲਬਾਤ ਹੋ ਜੂ।
ਹਾਂਜੀ ਹਾਂਜੀ, ਨੰਬਰ ਸਤਾਨਵੇਂ ਅੱਠ ਉੱਨੀ ਪਚਾਨਵੇਂ ਦੋ ਸੌ ਪੱਚੀ।
ਨੰਬਰ ਬੋਲ ਦਿਓ ਇੱਕ ਵਾਰੀ ਆਪਣਾ। ਸਤਾਨਵੇਂ ਅੱਠ ਸੌ ਉੱਨੀ ਪਚਾਨਵੇਂ ਦੋ ਸੌ ਪੱਚੀ।
ਪਚਾਨਵੇਂ ਦੋ ਸੌ ਪੱਚੀ। ਹਾਂਜੀ, ਨਾਮ ਮੇਰਾ ਸੰਦੀਪ ਹੈ ਜੀ, ਸੰਦੀਪ।
ਠੀਕ ਆ। ਨਾਮ ਕੀ ਹੈ ਬਾਈ ਆਪਣਾ? ਸੰਦੀਪ। ਲੈ ਵੀ ਬਾਈ ਸੰਦੀਪ ਨਾਲ ਤੁਸੀਂ ਸੰਪਰਕ ਕਰ ਲਿਓ। ਜੇ ਕਿਸੇ ਹੋਰ ਪਸ਼ੂ ਵੀ ਦੇਖਣਾ, ਘਰੇ ਜਾ ਕੇ ਤਸੱਲੀ ਨਾਲ ਲੈਣੇ ਆ, ਤਾਂ ਪਿੰਡ ਬਾਈ ਦਾ ਕਾਨੇ ਕਹਿੰਦਾ ਧਨੌਲੇ ਕੋਲੇ ਰਹਿ ਜਾਂਦਾ ਗਾ। ਤੇ ਬਾਕੀ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋ, ਜ਼ਿਲ੍ਹਾ ਬਰਨਾਲਾ। ਚੰਗੇ ਪਸ਼ੂ ਖਰੀਦਣ ਲਈ ਬਾਈ ਨਾਲ ਜ਼ਰੂਰ ਸੰਪਰਕ ਕਰੋ। ਆ ਜਾਓ ਫਿਰ ਅੱਗੇ, ਬਣੇ ਰਹੋ ਲਾਸਟ ਤੱਕ, ਆਪਾਂ ਤੁਹਾਨੂੰ ਹੋਰ ਪਸ਼ੂਆਂ ਦੀ ਡਿਟੇਲ ਜਿਹੜੀ ਲੈ ਕੇ ਦੇ।
ਇੱਕ ਹੋਰ ਨਗੀਨਾ ਦਿਖਾਉਂਦੇ ਆਗੇ, ਤੋਰਾ ਤਾਰਾ ਕਰਾ ਦਈਏ ਇੱਕ ਵਾਰੀ ਚੈੱਕ। ਆਰਡਰ ਉਡਰ ਕਰਮ ਵਾਲੀ ਦਾ ਚੰਗਾ ਬਣਿਆ ਹੋਇਆਗਾ।
ਆਰਡਰ ਵੀ ਪੂਰਾ
ਤੇ ਆ ਲਓ ਜੀ, ਬੋਡੀ ਬਣਤਰ ਬੜੀ ਸੁਨੱਖੀ ਹੈ।
ਬੋਡੀ ਬਣਤਰ ਦੀ ਵੀ ਸੋਹਣੀ ਹੈਗੀ ਨਾ, ਸੁਨੱਖੀ ਹੈਗੀ, ਪਤਲੇ ਪਿੰਡੇ ਦੀ ਆ ਝੋਟੀ, ਦੇਖੋ ਸੀ।
ਤੇ ਆਰਡਰ ਉਡਰ ਦੇਖ ਲਓ।
ਤੇ ਜ਼ਬਰਦਸਤ ਆਰਡਰ ਕੁਆਲਿਟੀ ਲੱਗੀ ਹੋਈ
ਤੇ ਆ ਲਓ ਜੀ, ਤੇ ਸਾਰੀ ਡਿਟੇਲ ਪੁੱਛਦੇ ਆ ਵੀ ਕੀ ਰੇਟ ਤੇ ਕਿੰਨਾ ਦੁੱਧ ਤੇ ਕਿੱਥੋਂ ਆਏ ਨੇ।
ਤੇ ਲੈਣਾ ਬਾਈ ਤੋਂ ਡਿਟੇਲ। ਬਾਈ ਜੀ, ਕੈ ਮੰਡੀ ਪਸ਼ੂ ਲੈ ਕੇ ਆਉਣਾ ਅੱਜ ਮੰਡੀ ਤੇ?
ਛੇ ਮੈਸਾਂ ਬਾਈ।
ਸੀ ਮੈਸਾਂ ਗੀਆਂ। ਠੀਕ ਆ ਬਾਈ, ਜਿਹੜੀ ਇਹ ਆਪਾਂ ਤੋਰੀ ਆ, ਇਹਦੀ ਡਿਟੇਲ ਦੇ ਦਿਓ ਪਹਿਲੇ ਨੰਬਰ ਆਈ ਦੀ ਵੀ।
ਦੂਜੇ ਸੂਏ ਆ ਵੀਰੇ ਇਹ।
ਠੀਕ ਹੈ ਜੀ।
ਦੁੱਧ ਦਸ ਕਿਲੋ ਹਾਜ਼ਰ ਟਾਈਮ ਦਾ,
ਹਾਂ,
ਠੀਕ ਹੈ ਜੀ।
ਵੀਹ ਕਿਲੋ ਦੁੱਧ ਹੁਣ ਇਹਦੇ ਥੱਲੇ ਤਿਆਰ ਹੈਗਾ ਜੀ।
ਵੀਹ ਕਿਲੋ।
ਵੀਹ ਲੀਟਰ ਦੀ। ਅੱਛਾ,
ਠੀਕ ਹੈ ਜੀ।
ਖੁੱਲਾ ਜੀ।
ਦੂਜੇ ਸੂਏ
ਰੇਟ ਚ ਕੀ ਹੈ?
ਇਹ ਰੇਟ ਸਾਢੇ ਚਾਰ ਕਰ।
ਸਾਢੇ ਚਾਰ।
ਸਾਢੇ ਚਾਰ।
ਹਾਂਜੀ।
ਠੀਕ ਆ।
ਅੱਛਾ, ਤੇ ਆਹ ਵਾਲੀ ਚ
ਤੇ ਬਾਈ ਜਾਣਕਾਰੀ ਦੇ ਆ ਨਾਲ ਨਾਲ ਤੁਰ ਕੇ ਜੀ।
ਆਹ ਝੋਟੀ ਦਾ ਤੁਹਾਨੂੰ ਦਸ ਕਰਦੇ ਹਾਂ।
ਇਹਦਾ ਤਿੰਨ ਦਸ ਆ।
ਤਿੰਨ ਦਸ।
ਹਾਂਜੀ।
ਕਿੰਨੇ ਸੂਏ ਇਹ?
ਇਹ ਲੈ ਵੀ
ਇਹ ਵੀ ਦੂਜੇ ਆ ਜੀ।
ਦੂਜੇ ਸੂਏ ਆ। ਦੁੱਧ ਇਹਦੇ ਥੱਲੇ?
ਦੂਜੇ ਸੂਏ ਤਿੰਨ ਦਸ, ਸੋਲਾਂ ਲੀਟਰ ਦੁੱਧ।
ਇਹ ਥੱਲੇ ਸੋਲਾਂ ਕਿਲੋ ਦੁੱਧ ਹੈਗਾ ਜੀ ਤਿਆਰ।
ਠੀਕ।
ਆ ਲਓ ਜੀ।
ਤੇ ਜ਼ਬਰਦਸਤ ਆ ਝੋਟੀ ਵੀ। ਤੇ ਬਾਈ ਜਿਹੜੀ ਉਹ ਤੀਜੇ ਨੰਬਰ ਤੇ ਆ ਗਈ?
ਤੇ ਆਹ ਵਾਲੀ
ਇਹਦਾ ਇੱਕ ਅੱਸੀ ਕਰਦੇ ਜੀ।
ਇੱਕ ਅੱਸੀ।
ਇੱਕ ਲੱਖ ਅੱਸੀ ਹਜ਼ਾਰ।
ਤੇ
ਇਹ ਕਿੰਨੇ ਸੂਏ ਆ?
ਇਹ ਵੀ ਦੂਜੇ ਆ ਜੀ।
ਤੇ ਦੁੱਧ ਕਿੰਨਾ
ਇਹਦੇ ਥੱਲੇ ਵੀ ਪੰਦਰਾਂ ਕਿਲੋ ਦੁੱਧ ਹੈਗਾ ਜੀ।
ਇਹਦੇ ਕਿਲੋ? ਪੰਦਰਾਂ।
ਹਾਂਜੀ।
ਠੀਕ ਆ। ਜਿਹੜੀ ਚੌਥੇ ਨੰਬਰ ਤੇ ਆ ਫਿਰ?
ਠੀਕ ਹੈ। ਤੇ ਆਹ ਵਾਲੀ?
ਇਹਦਾ ਇੱਕ ਅੱਸੀ ਕਰਦੇ ਆ ਜੀ।
ਠੀਕ।
ਹਾਂ,
ਸੂਏ ਇਹ?
ਇਹ ਵੀ ਦੂਜੇ ਆ ਜੀ।
ਠੀਕ ਆ। ਦੁੱਧ ਇਹਦੇ ਥੱਲੇ?
ਇਹ ਥੱਲੇ ਵੀ ਤੇਰਾਂ ਚੌਦਾਂ ਲੀਟਰ ਦੁੱਧ ਹੈਗਾ ਤਿਆਰ।
ਤੇਰਾਂ ਚੌਦਾਂ।
ਅੱਛਾ, ਤੇਰਾਂ ਚੌਦਾਂ ਲੀਟਰ ਹੈਗਾ ਇਹਦੇ ਥੱਲੇ।
ਹਾਂ, ਤਿੰਨ ਦਿਨਾਂ ਦੀ ਸੂਈ ਹੈ ਜੀ। ਹਾਂਜੀ ਹਾਂ, ਤਿਆਰ ਆ ਬੋਲ ਜੀ।
ਤੇ ਇਹ ਸਾਰੀਆਂ ਮੱਝਾਂ ਇੱਕ ਦੋ ਤਿੰਨ ਤੇ ਚਾਰ ਪੰਜ ਛੇ,
ਠੀਕ ਆ। ਤੇ ਉਹ ਆ ਗਈ ਜਿਹੜੀ
ਉਹ ਝੋਟੀ ਦਾ ਇੱਕ ਚਾਲੀ ਕਰਦੇ ਆ।
ਇਹਦਾ ਇੱਕ ਚਾਲੀ।
ਇੱਕ ਚਾਲੀ। ਇਹ ਕਿੰਨੇ ਸੂਏ?
ਹਾਂਜੀ, ਦੂਜੇ ਉਹ ਆ ਜੀ।
ਠੀਕ ਆ। ਦੁੱਧ ਉਹਦੇ ਥੱਲੇ?
ਉਹਦੇ ਥੱਲੇ ਬਾਰਾਂ ਤੇਰਾਂ ਕਿਲੋ ਦੁੱਧ ਹੈਗਾ ਤਿਆਰ।
ਠੀਕ ਆ, ਬਾਰਾਂ ਤੇਰਾਂ।
ਠੀਕ
ਵੀਡੀਓ ਦੇਖ ਕੇ ਦੂਰੋਂ ਨੇੜੋਂ ਬੰਦਾ ਆਵੇ ਤਾਂ ਤੁਹਾਡੇ ਕੋਲ ਪ੍ਰਬੰਧ ਵੀ ਹੈ, ਇੱਕ ਡੰਗ ਚੋਵੇ, ਦੋ ਚੋਵੇ,
ਕੋਈ ਗੱਲ ਨਹੀਂ, ਆਵੇ ਜੀ ਘਰੇ, ਪੰਜ ਚਾਰ ਡੰਗ ਚੋ ਕੇ ਲਿਆਵੇ ਜੀ।
ਆਪਦੀ ਤਸੱਲੀ ਕਰੇ।
ਠੀਕ ਹੈ, ਠੀਕ
ਹਾਂ ਹਾਂ।
ਤੇ ਪਿੰਡ?
ਪਿੰਡ ਰੋੜਕੀ, ਜ਼ਿਲ੍ਹਾ ਮਾਨਸਾ, ਤਹਿਸੀਲ ਸਰਦੂਲਗੜ੍ਹ।
ਠੀਕ
ਅੱਛਾ, ਤੇ ਮੋਬਾਈਲ ਨੰਬਰ
ਬਾਹਠ ਅੱਸੀ ਸੱਠ ਤਰਵੰਜਾ ਛਿਆਹਠ ਜੀ।
ਇੱਕ ਵਾਰੀ ਫੇਰ ਬੋਲੋ।
ਬਾਹਠ ਅੱਸੀ ਸੱਠ ਤਰਵੰਜਾ ਛਿਆਹਠ ਜੀ।
ਨਾਂ ਕੀ ਆਪਣਾ?
ਜਗਦੇਵ ਸਿੰਘ ਜੀ।
ਜਗਦੇਵ ਸਿੰਘ।
ਠੀਕ ਹੈ। ਲੈ ਵੀ ਬਾਈ ਦਾ ਨਾਂ ਜਗਦੇਵ ਸਿੰਘ ਆ।
ਲੈ ਬਈ, ਇਹ ਸਾਰੇ ਸੀਏ ਛੱਤੇ ਡੰਗਰ ਇਸੇ ਬਾਈ ਕੋਲੇ ਆ।
ਜੇ ਕਿਸੇ ਭਰਾ ਨੇ ਪਸ਼ੂ ਖਰੀਦਣੇ ਆਗੇ, ਬਾਈ ਨਾਲ ਸੰਪਰਕ ਕਰ ਲਿਓ।
ਇੱਕ ਵਾਰੀ ਇੱਧਰ ਦੀ ਫੇਸ ਦਿਖਾ ਦਿਆਂ। ਹਟ, ਇਹ ਆ ਲਓ ਜੀ,
ਬਾਕੀ ਝੋਟੀਆਂ ਸਾਰੀਆਂ ਟੌਪ ਹੀ ਹੈ ਜੀ।
ਲੈ ਬਣਾ ਦੇ ਬਣਾ ਦੇ, ਲਿਆ ਦੇ ਬਾਈ।
ਬਣਾ ਲਾ ਬਣਾ ਲਾ। ਪੱਕੀ ਪੂਰੀ ਹੈ? ਹੂੰ, ਪੱਕੀ ਪੂਰੀ ਆ ਬਾਈ ਕਹਿੰਦਾ। ਆਰਡਰ ਦੇਖੋ ਯਾਰ ਕਰਮ ਵਾਲੀ ਦਾ ਕਿੰਨਾ ਸੁਨੱਖਾ ਲੱਗਿਆ ਹੋਇਆ। ਫੇਸ ਕਰੋ ਇੱਕ ਵਾਰੀ ਚੈੱਕ ਤੇ ਆਰਡਰ ਉਡਰ ਕਰਕੇ ਚੈੱਕ।
ਦੇਖੋ ਕਿੰਨੀ ਸੋਹਣੀ ਝੋਟੀ ਹੈ ਹਨਾ, ਪੂਰੀ ਫੇਸ ਘੋੜੇ ਵਰਗੀ ਝੋਟੀ ਆ, ਦੇਖੋ ਘੋੜੇ ਵਰਗੀ।
ਹੂੰ, ਆਪਣੀ ਆ ਬਾਈ ਓਏ? ਕਿੰਨੇ ਲੀਟਰ ਦੁੱਧ ਹੈ ਥੱਲੇ?
ਦੁੱਧ ਹੈਗਾ ਅਠਾਰਾਂ ਕਿਲੋ ਵੀਰੇ।
ਅਠਾਰਾਂ ਲੀਟਰ ਹੈਗਾ। ਕੀ ਡਿਮਾਂਡ ਆ ਗਈ ਹੁਣ ਇਹਦੀ?
ਹੈ ਵੀ ਤਿੰਨ ਦਸ ਮੰਗਦੇ ਵੀ।
ਪੈਸੇ ਕੀ ਮੰਗਦੇ ਹੋ? ਤੈਨੂੰ ਦੱਸ, ਤੇਰਾ ਮੋਬਾਈਲ ਨੰਬਰ ਦੇਵੋਗੇ?
ਹਾਂ, ਅਠਾਨਵੇਂ ਸੱਤ ਸੌ ਉਣਹੱਤਰ ਸੱਤਰ ਛੇ ਸੌ ਅੱਠ।
ਹੂੰ, ਇੱਕ ਵਾਰੀ ਫਿਰ ਬੋਲਿਓ।
ਅਠਾਨਵੇਂ ਸੱਤ ਸੌ ਉਣਹੱਤਰ ਸੱਤਰ ਛੇ ਸੌ ਅੱਠ।
ਹਾਂ, ਤੇ ਨਾਂ ਕੀ ਆਪਣਾ?
ਕਾਲਾ ਵੀਰੇ।
ਪਿੰਡ? ਜ਼ਰੂਰ।
ਹਾਂ।
ਠੀਕ ਹੈ। ਆ ਲਓ ਜੀ, ਟੋਪ ਦਾ ਨਗੀਨਾ।
ਝੋਟੀਆਂ ਦਾ ਬਾਹਲੀਆਂ ਵੱਡੀਆਂ ਲਿਆਉਂਦਾ ਜ਼ਰੂਰ ਵਾਲੇ ਤਾਂ।
ਆ ਲਓ ਜੀ, ਇਹ ਥੋੜੀ ਜਿਹੀ ਉਮਰ ਦੀ ਤਾਂ ਹੈ ਤੇ ਆਰਡਰ ਉਡਰ ਬੜਾ ਸੁਨੱਖਾ ਲੱਗਿਆ ਹੋਇਆ। ਇਹ ਦਿਖਾਵਾਂ ਇੱਕ ਵਾਰੀ। ਇਹ ਆ ਲਓ ਜੀ, ਤੋਰੋਗੇ ਜੀ? ਤੋਰ ਦਿਓ ਇੱਕ ਵਾਰੀ ਤੇ ਫਿਰ ਇਹਦੀ ਡਿਟੇਲ ਪੁੱਛਾਂਗੇ। ਤੇ ਆ ਲਓ ਜੀ, ਇਹ ਆਮ ਵਪਾਰੀ ਦੀ ਨਹੀਂ ਹੈ, ਇਹ ਕਿਸੇ ਬਾਈ ਦੀ ਘਰ ਦੀ ਹੈ। ਤੇ ਇਹਦੀ ਡਿਟੇਲ ਪੁੱਛਾਂਗੇ ਸਾਰੀ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ। ਤੇ ਤੋਰਾ ਤਾਰਾ ਕਰ ਲਓ ਇੱਕ ਵਾਰੀ ਚੈੱਕ। ਮੋੜ ਲਿਆਓ ਜੀ, ਆ ਜਾਓ, ਮੋੜ ਲਿਆਓ। ਇਹਦੀ ਡਿਟੇਲ ਪੁੱਛਾਂਗੇ ਸਾਰੀ ਆਪਾਂ ਵੀ ਇਹ ਕਿੰਨੇ ਪੈਸੇ ਦੀ ਤੇ ਕਿਵੇਂ ਸੂਏ ਆ।
ਝੋਟੀ ਪੈਂਸ ਦੀ ਆ ਪੂਰੇ ਦੀ।
ਬੰਨ ਦਿਓ ਜੀ, ਬੰਨ ਦਿਓ, ਬੰਨ ਦਿਓ। ਤੇ ਆਰਡਰ ਬੜਾ ਸੁਨੱਖਾ ਲੱਗਿਆ ਹੋਇਆ। ਆ ਲਓ ਜੀ, ਬੰਨ ਲਓ ਜੀ। ਕਿੰਨੇ ਚਿਰ ਦੀ ਸੂਈ ਆ ਜੀ ਹੁਣ ਇਹ?
ਇਹ ਦੋ ਕੁ ਮਹੀਨੇ ਸੂਈ ਹੈ ਜੀ।
ਦੋ ਮਹੀਨਿਆਂ ਦੀ।
ਹਾਂਜੀ।
ਮਗਰ ਬੱਚਾ ਉਹ ਕੱਟਾ।
ਕੱਟਾ ਜੀ।
ਦੁੱਧ ਕੈ ਲੀਟਰ ਹੁਣ ਇਹਦੇ ਥੱਲੇ?
ਦੁੱਧ ਸੋਲਾਂ ਲੀਟਰ ਹੈ ਜੀ।
ਸੋਲਾਂ ਲੀਟਰ ਇਸ ਵੇਲੇ।
ਹਾਂਜੀ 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 ਹਾਂਜੀ।
ਅੱਛਾ ਜੀ, ਤੇ ਡਿਮਾਂਡ ਕੀ ਕਰਦੇ ਹੁਣ ਇਹਦੀ?
ਡਿਮਾਂਡ ਇੱਕ ਪੰਤਾਲੀ ਦੇਣੀ ਹੈ ਜੀ।
ਇੱਕ ਇੱਕ ਪੰਤਾਲੀ ਦੇਣੀ ਆ।
ਇੱਕ ਪੰਤਾਲੀ ਦੀ।
ਤੇ ਸੂਏ ਕਿਵੇਂ ਹੋਣੇ?
ਸੂਏ ਦੂਜੇ ਤੀਜੇ ਹੈ।
ਦੂਜੇ ਤੀਜੇ ਆ।
ਹਾਂ, ਤੀਜੇ ਹੋਊਗੀ, ਆਪਾਂ ਨੂੰ ਦੂਜੇ ਸੂਏ ਕਹਿ ਕੇ ਦਿੱਤੀ ਜੀ, ਲਈ ਸੀ ਉੱਥੋਂ।
ਗਾਹਾਂ ਲਿਆਏ ਆ ਆਪਾਂ ਤਾਂ, ਆਪਣੀ ਜਾਂਦੂ ਘਰ ਦੀ ਨਹੀਂ, ਗਾਹਾਂ ਲੈ ਕੇ ਆਇਓ। ਤੇ ਠੀਕ ਆ। ਤੇ ਮੋਬਾਈਲ ਨੰਬਰ?
ਤਿਰਾਸੀ ਛੇ ਸੌ ਇਕਾਨਵੇਂ ਪੰਜ ਚੁਤਾਲੀ।
ਪਿੰਡ ਕਿਹੜਾ ਆਪਣਾ?
ਬਾਘਾ ਪੁਰਾਣਾ ਕਾਲੇ ਕੇ।
ਤੇ ਇੱਕ ਵਾਰੀ ਮੋਬਾਈਲ ਨੰਬਰ ਫੇਰ ਬੋਲਿਓ।
ਤਿਰਾਸੀ ਛੇ ਸੌ ਇਕਾਨਵੇਂ ਪੰਜ ਚੁਤਾਲੀ।
ਅੱਛਾ, ਠੀਕ ਹੈ। ਤੇ ਮੌਕੇ ਤੇ ਕੁਛ ਮਾਨ ਤਾਨ ਕਰੋਗੇ?
ਹਾਂਜੀ ਹਾਂਜੀ।
ਠੀਕ ਹੈ ਜੀ। ਆ ਲਓ ਜੀ, ਸੰਪਰਕ ਕਰ ਲਿਓ ਬਾਈ ਨਾਲ। ਤੇ ਇੱਕ ਵਾਰੀ ਮੈਂ ਫੇਰ ਦੂਰੋਂ ਦਿਖਾ ਦਿਆਂ।
ਹੋਰ ਲੈ ਮੀਣੀ ਮੱਝ ਦਿਖਾਉਂਦੇ ਆ ਬਾਈ, ਇਸੇ ਬਾਈ ਕੋਲੇ ਇਹ ਦੋ ਡੰਗਰ ਨੇ ਤੇ ਇਹਦਾ ਦਿਖਾਉਂਦੇ ਆ ਫਿਰ ਹਲਦੇ ਹਿਲਦੇ ਸਿੰਘ ਤੇ ਆਲੇ ਥਣ ਹਵਾਨਾ ਦੇਖੋ, ਥੋੜੀ ਜਿਹੀ ਹੈ ਲੰਡੀ ਤੇ ਜ਼ਬਰਦਸਤ ਆਰਡਰ ਲੱਗਿਆ ਹੋਇਆ ਕਰਮ ਵਾਲੀ ਤੇ।
ਤੇ ਕਈ ਵਾਰੀ ਮੀਣੀਆਂ ਦੇ ਸ਼ੌਕੀਨ ਹੁੰਦੇ ਆ ਭਰਾ ਹਨਾ, ਵੀ ਮੀਣੀ ਮੱਝ ਲੈਣੀ ਆ, ਤੇ ਤੁਹਾਨੂੰ ਆਪਾਂ ਤੋਰ ਕੇ ਦਿਖਾਉਣਾ, ਤੋਰ ਕੇ ਚੈੱਕ ਕਰ ਲਿਓ ਤੇ ਸਿੰਗ ਸੁੰਗ ਤੁਹਾਨੂੰ ਹਿਲਿਆ ਦਿਖਾਣੇ। ਆਰਡਰ ਦੇਖੋ ਤੁਸੀਂ, ਬਹੁਤ ਜ਼ਬਰਦਸਤ ਲੱਗਿਆ ਹੋਇਆ ਆਰਡਰ। ਡਿਟੇਲ ਲਵਾਂਗੇ ਬਾਈ ਤੋਂ, ਦੇਖੋ ਤੁਸੀਂ ਹਨਾ।
ਆ ਦੇਖੋ, ਆ ਲਓ, ਸਾਰੀ ਡਿਟੇਲ ਪੁੱਛਦੇ ਵੀ ਕਿੰਨਾ ਪੈਸਾ ਤੇ ਕਿੰਨਾ ਦੁੱਧ ਤੇ ਕਿਹੜਾ ਪਿੰਡ ਤੇ ਕਿੱਥੋਂ ਆਇਆ, ਤੇ ਪੁੱਛਦੇ ਆ।
ਪੰਦਰਾਂ ਸੋਲਾਂ ਕਿਲੋ ਉਮੀਦ ਵਾਲੀ ਜ਼ਬਰਦਸਤ ਦੇਖਣ ਨੂੰ ਤਾਂ ਵੀਹ ਬਾਈ ਲੀਟਰ ਦੁੱਧ ਵਾਲੀ ਲੱਗਦੀ ਆ, ਪਰ ਪੰਦਰਾਂ ਸੋਲਾਂ ਤੱਕ ਚੱਲੂ ਮੇਰੇ ਹਿਸਾਬ ਨਾਲ।
ਤੇ ਹਾਂ,
ਤੇ ਬਾਕੀ ਅੱਜ ਪੁੱਛਦੇ ਆ ਬਾਈ, ਆ ਦੂਜੀ ਵੀ ਤੋਰ ਦੇ।
ਆਹ ਵੀ ਤੋਰ ਦੇ ਨਾਲ ਹੀ ਫਿਰ ਇਕੱਠੀ ਡਿਟੇਲ ਦੱਸ ਲਾਂਗੇ।
ਤੇ ਦੂਜੇ ਨੰਬਰ ਆਈ ਆਪਾਂ ਤੁਹਾਨੂੰ ਤੋਰ ਕੇ ਦਿਖਾਉਣਾ, ਇਹਦੀ ਡਿਟੇਲ ਲਵਾਂਗੇ ਸਾਰੀ, ਰੇਟ ਜਿਹੜੇ ਮੰਡੀ ਦੇ ਜਾਇਜ਼।
ਆ ਲਓ ਜੀ, ਇਹ ਦੂਜੇ ਨੰਬਰ ਦੀ ਮੱਝ ਤੋਰ ਕੇ ਦਿਖਾਉਂਦੇ ਆ ਤੇ ਇੱਕ ਇਹਦਾ ਵੀ ਪੁੱਛਾਂਗੇ ਵੀ ਕਿੰਨਾ ਦੁੱਧ ਤੇ ਕੀ ਰੇਟ ਹੈ।
ਦੋਸਤੋ, ਜੇ ਤੁਸੀਂ ਪਸ਼ੂ ਲੈਣਾ ਪਾਉਣਾ ਗਾ ਤਾਂ ਤੁਸੀਂ ਇੱਕ ਵਾਰੀ ਫੋਨ ਜ਼ਰੂਰ ਕਰ ਲਿਆ ਕਰੋ, ਕਿਉਂਕਿ ਮੰਡੀ ਦਾ ਰੇਟ ਬਾਈ ਨੂੰ ਪਤਾ ਹੁੰਦਾ।
ਤੇ ਆ ਲਓ ਜੀ, ਤੇ ਨੰਬਰ ਲੈ ਕੇ ਦੇਵਾਂਗੇ ਤੇ ਰੇਟ ਪੁੱਛਾਂਗੇ ਤੇ ਦੁੱਧ ਪੁੱਛਾਂਗੇ, ਸਾਰੀ ਇਹਨਾਂ ਦੀ ਡਿਟੇਲ ਲੈ ਕੇ ਤੁਹਾਨੂੰ ਦੇਵਾਂਗੇ।
ਤੇ ਦੋ ਨੰਬਰ ਆਈ ਤੋਂ ਚੈੱਕ ਕਰ ਲਿਓ। ਹਾਂ ਹਾਂ, ਵਾਹਵਾ ਚਿਰ ਹੋ ਗਿਆ ਨੂੰ। ਆਰਡਰ ਆ ਥਣਾ ਥੁਣਾ ਵੀ ਸੌ ਥਣਾ ਦੇ ਦੇਖਣ ਨੂੰ। ਤੇ ਬਾਕੀ ਜਾਣਕਾਰੀ ਬਾਈ ਤੋਂ ਲੈਣੇ ਆਪਾਂ।
ਤੇ ਆ ਲੈ ਬੰਨ ਲੈਣ ਦੇ ਤੇ ਫਿਰ ਕਰਾਉਂਦੇ ਆ ਗੱਲ।
ਜੇ ਕਿਸੇ ਭਰਾ ਨੇ ਪਸ਼ੂ ਲੈਣਾ ਹੋਵੇ ਤਸੱਲੀ ਨਾਲ ਦੋ ਡੰਗ ਘਰੇ ਚੋ ਕੇ ਲਿਆ ਸਕਦਾ।
ਸਤਿ ਸ੍ਰੀ ਅਕਾਲ ਬਾਈ।
ਕਿਹੜਾ ਪਿੰਡ ਆ ਬਾਈ ਦਾ?
ਤੇ
ਪਿੰਡ ਉੱਭਾ ਬਾਈ,
ਉੱਭਾ, ਜ਼ਿਲ੍ਹਾ ਆ ਰਿਹਾ ਆਪਣਾ ਬਠਿੰਡਾ,
ਮਾਨਸਾ ਜੀ। ਮਾਨਸਾ।
ਮਾਨਸਾ ਚ ਪੈਂਦਾ।
ਮਾਨਸਾ ਦਾ। ਠੀਕ ਆ।
ਅੱਛਾ, ਇਹ ਆ ਮੀਣੀ ਦੀ ਦਿਖਾ ਡਿਟੇਲ ਦੇ।
ਮੀਣੀ ਦੀ ਕੀ ਡਿਟੇਲ ਆ?
ਇਹ ਥੱਲੇ ਬਾਈ ਪੰਦਰਾਂ ਲੀਟਰ ਤਿਆਰ ਹੈ ਇਸ ਟਾਈਮ।
ਪੰਦਰਾਂ।
ਪੰਦਰਾਂ ਲੀਟਰ, ਠੀਕ ਆ।
ਹਾਂ, ਸੂਈ ਨੂੰ ਅੱਜ
ਦੇਖਣ ਨੂੰ ਤਾਂ ਬਾਈ ਐਂ ਲੱਗਦਾ ਆਰਡਰ ਜਿਵੇਂ ਵੀਹ ਬਾਈ ਲੀਟਰ ਵਾਲੀ ਆ ਨਾ।
ਹਾਂ ਅਠਾਰਾਂ ਲੀਟਰ ਦੀ ਚਵਾਈ ਹੋਈ ਵੀ ਹੈ ਮੈਂ ਇਹਦੀ।
ਸਤਾਰਾਂ ਦੀ,
ਅੱਛਾ ਜੀ,
ਅਠਾਰਾਂ ਦੀ, ਅਠਾਰਾਂ
ਅਠਾਰਾਂ ਦੀ ਲੈਬ ਚਵਾਈ ਹੋਈ ਆ।
ਅਠਾਰਾਂ।
ਲੈ ਬਾਈ,
ਠੀਕ ਆ। ਲੈ ਵੀ ਅਠਾਰਾਂ ਲੀਟਰ ਦੀ ਲੈਬ ਚਵਾਈ ਹੋਈ ਆ, ਹੁਣ ਪੰਦਰਾਂ ਤਿਆਰ ਆ।
ਨੌਰੇ ਦੀ ਮੈਂ ਪੰਦਰਾਂ ਤਿਆਰ ਆ।
ਠੀਕ ਆ।
ਤੇ ਰੇਟ ਕੀ ਆ ਹੁਣ ਇਹਦਾ?
ਰੇਟ ਇਹਦਾ ਦੋ ਲੱਖ।
ਦੋ ਲੱਖ।
ਦੋ ਲੱਖ, ਠੀਕ। ਕਿੰਨੇ ਸੂਏ ਆ?
ਇਹਦਾ ਤੀ ਚੌਥਾ ਸੂਈ ਹੋਈ ਹੈ।
ਚੌਥਾ ਸੂਆ, ਠੀਕ ਆ।
ਚੌਥਾ, ਠੀਕ ਆ।
ਹੁਣ ਕਹਿ ਕੇ ਤੈਨੂੰ ਸੂਈ ਨੂੰ ਪੰਦਰਾਂ ਦਿਨ ਹੋ ਗਏ ਸੂਈ ਨੂੰ।
ਇਹਨੂੰ ਪੰਦਰਾਂ ਦਿਨ ਹੋ ਗਏ ਬਾਈ।
ਠੀਕ ਆ। ਬੱਚਾ ਮਾਰ ਕੱਟਾ ਕੱਟੀ?
ਤੇ
ਕੱਟਾ ਬਾਈ।
ਠੀਕ ਹੈ, ਕੱਟਾ।
ਮਗਰ ਕੱਟਾ।
ਸਿੰਘ ਸੁੰਗ ਹਲਦੇ ਆ ਬਾਈ, ਦਿਖਾਈ ਮਾੜੇ ਜਿਹੇ।
ਤੇ
ਹਲਦੇ ਲੈ ਵੀ ਸਿੰਘ ਹਲਦੇ ਦਿਖਾਣਾ ਤੁਹਾਨੂੰ, ਦੇਖੋ ਤੁਸੀਂ ਸਿੰਘ ਹਲਦੇ ਹੈਗੇ ਤੇ ਮੀਣੀ ਆ।
ਇਹ ਆ, ਠੀਕ ਹੈ। ਤੇ ਇਹਦੀ ਡਿਟੇਲ, ਇਹ ਬੂਰੀ ਆ ਕਿ ਪੂਛਲੀ ਆ?
ਤੇ ਇਹਦੀ ਕੀ ਡਿਟੇਲ ਆ?
ਨਹੀਂ ਹੈ ਬਾਈ, ਰੋਸੀ ਜੀ ਹੈ।
ਇਹ ਸਰੀਰ ਆ। ਇਹਦੀ ਕੀ ਡਿਟੇਲ ਆ?
ਇਹ ਹਾਲੇ ਸੋਲਾਂ ਤਿਆਰ ਹੈ ਬਾਈ।
ਸੋਲਾਂ ਲੀਟਰ ਤਿਆਰ ਹੈ,
ਸੋਲਾਂ ਤਿਆਰ।
ਹਾਂ, ਮਾਰ ਕੱਟੀ ਹੈ ਇਹਦੀ।
ਮਗਰ ਕੱਟੀ ਹੈ,
ਕਿੰਨਾ ਸੂਆ ਇਹ ਤਾਂ?
ਇਹ ਤੀ ਇਹ ਤੀਜਾ ਸੂਆ।
ਤੀਜਾ ਸੂਆ।
ਠੀਕ ਆ। ਵਪਾਰ ਦਾ ਕੰਮ ਆਪਣਾ?
ਵਪਾਰ ਦਾ ਬਾਈ।
ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲ ਘਰੇ?
ਆਪਣੇ ਕੋਲ ਵਧੀਆ ਹੁੰਦੇ ਆ ਬਾਈ।
ਠੀਕ ਆ।
ਆਈ ਮੰਡੀ ਪਿੰਡ ਉੱਭਾ, ਜ਼ਿਲ੍ਹਾ ਮਾਨਸਾ, ਨਾਮ
ਪਿੰਡ ਉੱਭਾ, ਠੀਕ।
ਮੋਬਾਈਲ ਨੰਬਰ
ਜਗਤਾਰ ਸਿੰਘ, ਮੋਬਾਈਲ ਨੰਬਰ ਬਾਹਠ ਤਿੰਨ ਛਿਆਨਵੇਂ ਪੰਜਾਹ ਨੌ ਪੰਤਾਲੀ,
ਹੂੰ ਇੱਕ ਵਾਰੀ ਫਿਰ ਬੋਲ।
ਬਾਹਠ ਤਿੰਨ ਸੌ ਛਿਆਨਵੇਂ
ਬਾਹਠ ਤਿੰਨ ਛਿਆਨਵੇਂ ਪੰਜਾਹ ਨੌ ਪੰਤਾਲੀ।
ਠੀਕ ਹੈ, ਲੈ ਬਾਈ ਨਾਲ ਸੰਪਰਕ ਕਰ।
ਪੰਜਾਹ ਨੌ ਸੌ ਪੰਤਾਲੀ। ਨਾਮ ਕੀ ਹੈ ਬਾਈ?
ਜਗਤਾਰ।
ਜਗਤਾਰ ਸਿੰਘ। ਲੈ ਵੀ ਬਾਈ ਦਾ ਨਾਮ ਜਗਤਾਰ ਸਿੰਘ ਆ, ਪਿੰਡ ਉੱਭਾ ਰਹਿੰਦਾ, ਜ਼ਿਲ੍ਹਾ ਮਾਨਸਾ, ਚੌਕ।
ਲਓ ਜੀ, ਟੌਪ ਦਾ ਨਗੀਨਾ ਤੋਰ ਕੇ ਦਿਖਾਉਂਦੇ ਬਾਈ ਨੇ ਸ਼ਿੰਗਾਰੀ ਸ਼ਿੰਗੂਰੀ ਆ ਬੜੇ ਸ਼ੌਂਕ ਨਾਲ। ਤੇ ਆਰਡਰ ਆਰਡਰ ਕਰੋ ਚੈੱਕ ਇੱਕ ਵਾਰੀ ਕਰਮ ਵਾਲੀ ਦਾ, ਤੇ ਫਿਰ ਕਰਦੇ ਆਂ ਬਾਈ ਨਾਲ ਗੱਲ ਤੇ ਕਿੰਨਾ ਪੈਸਾ ਤੇ ਕਿੰਨਾ ਦੁੱਧ। ਲੈ ਸ਼ਿੰਗਾਰੀ ਸ਼ਿੰਗੂਰੀ ਆ ਬਾਈ ਨੇ ਝਾਂਜਰਾਂ ਝੁੰਜਰਾਂ ਪਾਈਆਂ ਨੇ। ਤੇ ਆਰਡਰ ਕਰ ਲਓ ਇੱਕ ਵਾਰੀ ਚੈੱਕ। ਤੇ ਗੈਪ ਵਾਲਾ ਥਣ ਲੱਗਿਆ ਹੋਇਆ, ਸਾਰੀ ਡਿਟੇਲ ਪੁੱਛਦੇ ਆ ਬਾਈ ਤੋਂ।
ਬਾਈ ਸਤਿ ਸ੍ਰੀ ਅਕਾਲ।
ਤੇ ਇੱਕ ਵਾਰੀ
ਕਿਹੜਾ ਪਿੰਡ ਆ ਬਾਈ ਦਾ? ਘਰ ਦੀ ਮੱਝ ਆ ਕਿ ਵਪਾਰ ਠੀਕ ਹੈ, ਇੱਕ ਝੋਟੀ ਲੈ ਕੇ ਆਏ ਇੱਥੇ ਮੰਡੀ ਦੇ?
ਨਾ ਵਪਾਰ ਦਾ ਕਰਨਾ। ਇੱਕ ਵਿਕ ਗਈ ਗੱਭਣ ਦੀ, ਇੱਕ ਲੈ ਆਏ।
ਠੀਕ ਆ ਠੀਕ ਆ। ਕਿੰਨੇ ਸੂਏ ਬਾਈ ਇਹ?
ਇਹ ਦੂਜੇ ਬਾਈ।
ਦੂਜੇ ਸੂਏ। ਮਗਰ ਬੱਚਾ ਕੀ ਆ?
ਕੱਟੀ ਹੈ ਬਾਈ।
ਠੀਕ ਆ। ਦੁੱਧ ਕਿੰਨਾ ਕਾ ਬਾਈ?
ਦੁੱਧ ਨੂੰ ਸੋਲਾਂ ਕਿਲੋ ਠੰਡਾ ਬਾਈ।
ਜਮਾ ਤਸੱਲੀ ਵਾਲਾ?
ਹਫਤੇ ਹੀ ਸੂਈ ਹੈ।
ਹਫਤਾ ਹੋ ਗਿਆ ਸੂਈ ਨੂੰ। ਠੀਕ ਆ ਠੀਕ ਆ। ਤੇ ਰੇਟ ਕੀ ਰੱਖਤਾ ਬਾਈ ਇਹਦਾ?
ਰੇਟ ਬਾਈ ਤਿੰਨ।
ਤਿੰਨ ਲੱਖ। ਕਿੱਥੋਂ ਤੱਕ ਛੱਡਣੀ ਆ?
ਦੇ ਦਾਂਗੇ ਬਸ ਦਸ ਵੀਹ ਹਜ਼ਾਰ ਘੱਟ ਦੇ ਦਾਂਗੇ।
ਠੀਕ ਆ ਠੀਕ ਆ। ਪਿੰਡ ਬਾਈ ਦਾ ਧਰਮਗੜ੍ਹ ਹੈਗਾ, ਜ਼ਿਲ੍ਹਾ ਕਿਹੜਾ ਰਹਿੰਦਾ ਆਪਾਂ ਨੂੰ?
ਧਰਮਗੜ੍ਹ, ਜ਼ਿਲ੍ਹਾ ਸੰਗਰੂਰ।
ਸੰਗਰੂਰ। ਠੀਕ ਆ। ਨੰਬਰ ਬੋਲ ਦਿਓ ਬਾਈ ਇੱਕ ਵਾਰੀ ਆਪਣਾ।
ਚੁਰਾਨਵੇਂ ਸੱਤ ਛਿਆਸੀ ਇਕਿਆਸੀ ਜ਼ੀਰੋ ਪਝੱਤਰ।
ਕਿੰਨੇ ਲੀਟਰ ਦੁੱਧ ਆ ਹੁਣ ਬਾਈ ਇਹਦੇ ਥੱਲੇ?
ਚੁਰਾਨਵੇਂ ਸੱਤ ਸੌ ਇਕਿਆਸੀ।
ਲੂਟ ਕਿੰਨੇ ਲੀਟਰ ਦੁੱਧ ਆ?
ਲੈ ਵੀ ਇਹ ਨੰਬਰ ਆ ਬਾਈ ਦਾ, ਜੇ ਕਿਸੇ
ਸੋਲਾਂ ਕਿਲੋ ਤਿਆਰ ਹੈ ਜੀ, ਸੋਲਾਂ ਕਿਲੋ।
ਸੋਲਾਂ ਲੀਟਰ।
ਭਰਾ ਨੇ ਲੈਣੀ ਆ ਤਾਂ ਬਾਈ ਨਾਲ ਜਿਹੜਾ ਸੰਪਰਕ ਕਰ ਲਿਓ।
ਤੇ ਸੂਏ ਕਿਵੇਂ ਹੋਊ?
ਦੂਜੇ ਜੀ, ਦੂਜੇ।
ਦੂਜੇ। ਬੱਚਾ ਮਗਰ ਕੱਟੀ ਆ? ਬੱਚਾ ਮਗਰ ਕੱਟੀ, ਠੀਕ ਹੈ। ਆ ਲਓ ਜੀ।